ਦੋਸਤੋ, ਇਹ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਕਿਸਾਨਾਂ ਵੱਲੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਅੱਜ ਜਿਹੜਾ ਪੰਜਾਬ ਦੇ ਵਿੱਚ ਮੰਤਰੀਆਂ ਅਤੇ ਐਮਐਲਏ ਦੇ ਜਿਹੜੇ ਆ ਘਰ ਘੇਰੇ ਜਾ ਰਹੇ ਆ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਕਿਸਾਨਾਂ ਨੇ ਸੀਐਮ ਭਗਵੰਤ ਮਾਨ ਦੇ ਨਾਲ ਮੀਟਿੰਗ ਰੱਖੀ ਸੀ, ਤਾਂ ਮੀਟਿੰਗ ਚੱਲਦੀ ਦੌਰਾਨ ਜਿਹੜੀ ਭਗਵੰਤ ਮਾਨ ਆ ਉਹ ਮੀਟਿੰਗ ਛੱਡ ਕੇ ਚੱਲ ਗਏ ਸੀ। ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਇਹ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਚੰਡੀਗੜ੍ਹ ਵੱਲੀ ਕੂਚ ਕਰਾਂਗੇ। ਜਦੋਂ ਇਸ ਗੱਲ ਬਾਰੇ ਭਗਵੰਤ ਮਾਨ ਨੂੰ ਪਤਾ ਚੱਲਿਆ ਤਾਂ ਉਸ ਨੇ ਰਾਤੋਂ ਰਾਤ ਹੀ ਪੁਲਿਸ ਪ੍ਰਸ਼ਾਸਨ ਨੂੰ ਆਰਡਰ ਦਿੱਤੇ ਤੇ ਉਹਨਾਂ ਨੂੰ ਕਿਹਾ ਕਿ ਜਿਹੜੇ ਕਿਸਾਨ ਆਗੂ ਆ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਾਵੇ ਤੇ ਘਰਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਛਾਪੇਮਾਰੀ ਗਈ ਸੀ ਅਤੇ ਉਹਨਾਂ ਦੀ ਫੜੋ ਫੜੀ ਹੋਈ ਸੀ। ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੇ ਛੱਡ ਦਿੱਤਾ ਸੀ ਤਾਂ ਉਸ ਤੋਂ ਬਾਅਦ ਜਿਹੜੀ ਆ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਮੀਟਿੰਗ ਰੱਖੀ ਸੀ। ਤਾਂ ਜਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਵਰਨ ਸਿੰਘ ਪੰਧੇਰ ਜਦੋਂ ਮੀਟਿੰਗ ਦੇ ਵਿੱਚ ਸ਼ਾਮਲ ਹੋ ਗਏ ਸੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨ ਦੇ ਲਈ, ਤਾਂ ਉਸ ਤੋਂ ਬਾਅਦ ਜਦੋਂ ਵਾਪਸ ਆ ਰਹੇ ਸੀ ਤਾਂ ਫਿਰ ਜਿਹੜੀ ਆ ਪੰਜਾਬ ਪੁਲਿਸ ਆ ਉਹਨਾਂ ਨੇ ਫਿਰ ਜਿਹੜੇ ਕਿਸਾਨ ਆਗੂ ਆ, ਜਥੇਬੰਦੀਆਂ ਨੇ ਸਵਰਨ ਸਿੰਘ ਪੰਧੇਰ ਅਤੇ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਕੱਲਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਸੀ ਕਿ ਜਿਹੜੇ ਕਿਸਾਨ ਵੀਰ ਆ, ਕਿਸਾਨ ਮਜ਼ਦੂਰ ਆ, ਉਹ ਜਿਹੜੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਆਪਣਾ ਜਿਹੜੇ ਤੰਬੂ ਲਗਾ ਕੇ ਬੈਠੇ ਸੀ, ਤਾਂ ਉਹਨਾਂ ਦੇ ਉੱਪਰ ਪੀਲਾ ਪੰਜਾ ਵੀ ਚਲਾਇਆ ਗਿਆ ਸੀ। ਇੱਕ ਪਾਸੇ ਤਾਂ ਕਿਸਾਨਾਂ ਦੀ ਫੜੋ ਫੜੀ ਕੀਤੀ ਗਈ ਅਤੇ ਦੂਜੇ ਪਾਸੇ ਜਿਹੜੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਉਹਨਾਂ ਦੇ ਜਿਹੜੇ ਤੰਬੂ ਸੀ ਉਹਨਾਂ ਦੇ ਉੱਪਰ ਜਿਹੜਾ ਪੀਲਾ ਪੰਜਾ ਚਲਾਇਆ ਗਿਆ, ਉੱਥੋਂ ਦੇ ਜਿਹੜੀਆਂ ਉਹਨਾਂ ਦੀਆਂ ਟਰਾਲੀਆਂ ਵੀ ਚੋਰੀਆਂ ਕੀਤੀਆਂ ਗਈਆਂ, ਪੱਖੇ, ਏਸੀ, ਫਰਿੱਜ ਅਤੇ ਸਿਲੰਡਰ, ਹੋਰ ਵੀ ਜਿਹੜਾ ਉਹਨਾਂ ਦਾ ਵਰਤਣ ਵਾਲਾ ਸਮਾਨ ਸੀ ਉਹ ਜਿਹੜਾ ਚੋਰੀ ਕਰ ਲਿੱਤਾ ਗਿਆ ਸੀ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰਾਂ ਨੇ ਅੱਜ ਜਿਹੜੇ ਆ ਸੀਐਮ ਭਗਵੰਤ ਮਾਨ ਆ, ਮੰਤਰੀ ਆ ਅਤੇ ਜਿਹੜੇ ਐਮਐਲਏ ਆ, ਉਹਨਾਂ ਦੇ ਘਰਾਂ ਮੂਹਰੇ ਘਿਰਾਓ ਕੀਤਾ ਹੈ। ਉਹਨਾਂ ਨੇ ਇਹ ਦੁੱਖ ਪ੍ਰਗਟ ਕੀਤਾ ਹੈ ਕਿ ਪਹਿਲਾਂ ਤਾਂ ਸਾਡੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂ ਆ, ਪਹਿਲਾਂ ਤਾਂ ਕੇਂਦਰ ਸਰਕਾਰ ਨੇ ਉਹਨਾਂ ਨੂੰ ਬੁਲਾ ਲਿਆ ਵੀ ਮੰਗਾਂ ਦੇ ਉੱਪਰ ਚਰਚਾ ਕਰਨ ਦੇ ਲਈ। ਤੇ ਜਦੋਂ ਸਾਡੇ ਕਿਸਾਨ ਆਗੂ ਅਤੇ ਕਿਸਾਨ ਜਥੇਬੰਦੀਆਂ ਜਦੋਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨ ਦੇ ਲਈ ਚੰਡੀਗੜ੍ਹ ਚੱਲ ਗਈ ਸੀ, ਮੀਟਿੰਗ ਕਰਨ ਤੋਂ ਬਾਅਦ ਜਦੋਂ ਵਾਪਸ ਆ ਰਹੀ ਸੀ ਤਾਂ ਫਿਰ ਉਹਨਾਂ ਦੀ ਫੜੋ ਫੜੀ ਕਰ ਲਈ ਗਈ। ਇਕੱਲੀ ਉਹਨਾਂ ਨੇ ਫੜੋ ਫੜੀ ਨਹੀਂ ਕੀਤੀ, ਜਿਹੜੇ ਸਾਡੇ ਸ਼ੰਭੂ ਅਤੇ ਖਨੌਰੀ ਬਾਰਡਰ 'ਤੇ ਸਾਡੇ ਜਿਹੜੇ ਉੱਥੇ ਤੰਬੂ ਲਗਾਏ ਹੋਏ ਸੀ, ਉੱਥੇ ਘਰ ਬਣਾਏ ਹੋਏ ਸੀ, ਤਾਂ ਉੱਥੇ ਜਿਹੜੀ ਆ ਪੀਲਾ ਪੰਜਾ ਚਲਾਇਆ ਗਿਆ, ਪੀਲਾ ਪੰਜਾ ਵੀ ਚਲਾਇਆ ਗਿਆ ਅਤੇ ਨਾਲ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਆ ਉੱਥੇ ਜਿਹੜੇ ਉਹਨਾਂ ਦਾ ਸਮਾਨ ਸੀਗਾ, ਪੱਖੇ ਸੀ, ਟਰਾਲੀਆਂ ਸੀ, ਗੈਸ ਸਿਲੰਡਰ ਸੀ, ਏਸੀ ਸੀ, ਸਾਰੇ ਜਿਹੜੇ ਚੋਰੀ ਕਰ ਲਿੱਤੇ ਗਏ ਸੀ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਇਹ ਦੁੱਖ ਪ੍ਰਗਟ ਕਰਦਿਆਂ ਹੋਇਆਂ, ਆਪਣਾ ਰੋਸ ਪ੍ਰਗਟ ਕਰਦਿਆਂ ਹੋਇਆਂ ਉਹਨਾਂ ਨੇ ਅੱਜ ਮੰਤਰੀਆਂ ਦੇ ਜਿਹੜੇ ਘਰ ਘੇਰੇ ਆ, ਐਮਐਲਏ ਦੇ ਘਰ ਘੇਰੇ ਆ, ਵੀ ਸਾਨੂੰ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਸੀ, ਜਿਹੜਾ ਸਾਡਾ ਇੰਨਾ ਭਾਰੀ ਨੁਕਸਾਨ ਕੀਤਾ ਗਿਆ ਪੀਲਾ ਪੰਜਾ ਚਲਾ ਕੇ, ਤਾਂ ਉਹਦੇ ਪ੍ਰਤੀ ਜਿਹੜਾ ਸਾਡਾ ਜਿੰਨਾ ਵੀ ਖਰਚਾ ਹੈ, ਭਰਪਾਈ ਜਿਹੜੀ ਆ ਤੁਸੀਂ ਜਿਹੜੀ ਆ ਉਹਦੀ ਪੂਰੀ ਕਰੋ। ਪਰ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਆ ਅਮਨ ਅਰੋੜਾ, ਉਹਦੇ ਇਹ ਬਿਆਨ ਆਇਆ ਕਿ ਕਿਸਾਨ ਜਿਹੜੇ ਆਗੇ ਉਹ ਜਿਹੜੇ ਸਾਡੇ ਨਾਲ ਆਉਣ, ਸਾਡੇ ਨਾਲ ਬਹਿ ਕੇ ਆਪਣੀਆਂ ਮੰਗਾਂ ਜਿਹੜੀਆਂ ਮੰਗਾਂ 'ਤੇ ਚਰਚਾ ਕਰਨੀ ਆ ਉਹਦੇ ਉੱਪਰ ਗੱਲਬਾਤ ਕਰਨ, ਸਾਡੇ ਨਾਲ ਬੈਠ ਕੇ ਜੋ ਵੀ ਗੱਲਬਾਤ ਕਰਨੀ ਆ ਉਹ ਕਰ ਲੈਣ। ਪਹਿਲੀ ਗੱਲ ਤਾਂ ਅਮਨ ਅਰੋੜਾ ਨੇ ਇਹ ਕਿਹਾ ਕਿ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਸਾਡੇ ਨਾਲ ਨਹੀਂ, ਉਹ ਜਿਹੜੀਆਂ ਮੰਗਾਂ ਸਾਡੇ ਨਾਲ ਨਹੀਂ ਹੈਗੀਆਂ ਗਾ, ਉਹ ਕੇਂਦਰ ਸਰਕਾਰ ਨਾਲ ਆ। ਜਿਹੜੀਆਂ ਮੰਗਾਂ ਸੀਗੀਆਂ ਪਾਣੀ ਨੂੰ ਲੈ ਕੇ ਸੀ, ਬਿਜਲੀ ਨੂੰ ਲੈ ਕੇ ਸੀ, ਉਹ ਅਸੀਂ ਜਿਹੜੀਆਂ ਮੰਗਾਂ ਉਹਨਾਂ ਦੀਆਂ ਪੂਰੀਆਂ ਕਰ ਦਿੱਤੀਆਂ। ਪਰ ਜਿਹੜੀਆਂ ਹੋਰ ਬਾਕੀ ਜਿਹੜੀਆਂ ਮੰਗਾਂ ਉਹਨਾਂ ਦੀਆਂ ਹੈਗੀਆਂ ਵੀ ਉਹ ਤਾਂ ਸਿੱਧੀਆਂ ਕੇਂਦਰ ਸਰਕਾਰ ਨਾਲ ਆ। ਜੇਕਰ ਕੋਈ ਵੀ ਮੰਗਾਂ ਹੋਰ ਹੈਗੀਆਂ ਵੀ ਆ ਤਾਂ ਸਾਡੇ ਨਾਲ ਬਹਿ ਕੇ ਆ ਕੇ ਬੈਠ ਕੇ ਚਰਚਾ ਕਰਨ ਆਪਣੀਆਂ ਮੰਗਾਂ ਦੇ ਉੱਪਰ। ਪਰ ਉਹ ਜੇਕਰ ਸਾਡੇ ਘਰਾਂ ਦੇ ਘਿਰਾਓ ਕਰਨਾ ਚਾਹੁੰਦੇ ਆ ਜਾਂ ਮੰਤਰੀਆਂ ਦੇ ਘਰਾਂ ਦੇ ਘਿਰਾਓ ਕਰਨਾ ਚਾਹੁੰਦੇ ਆ, ਬੇਸ਼ੱਕ ਉਹ ਘਰਾਂ ਦੇ ਘਿਰਾਓ ਕਰਨ, ਪ੍ਰਦਰਸ਼ਨ ਕਰਨ, ਪਰ ਜਿਹੜੇ ਆਮ ਲੋਕ ਆ ਜਿਹੜੇ ਆਉਂਦੇ ਜਾਂਦੇ ਆ ਉਹਨਾਂ ਨੂੰ ਕੋਈ ਵੀ ਜਿਹੜੀ ਆ ਪ੍ਰੋਬਲਮ ਜਿਹੜੀ ਨਾ ਦੇਖਣੀ ਪਵੇ। ਤਾਂ ਉਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਮਨ ਅਰੋੜਾ ਦੇ ਤਾਂ ਇਹ ਬਿਆਨ ਆਇਆ ਕਿ ਕਿਸਾਨਾਂ ਦੀ ਜੋ ਵੀ ਮੰਗਾਂ ਸੀਗੀਆਂ ਸਾਡੇ ਨਾਲ ਉਹ ਅਸੀਂ ਪੂਰੀਆਂ ਕੀਤੀਆਂ ਨੇ। ਬਿਜਲੀ ਵਾਲੀ ਮੰਗ ਸੀ ਉਹ ਵੀ ਅਸੀਂ ਪੂਰੀ ਕੀਤੀ ਆ, ਪਾਣੀ ਦੀ ਮੰਗ ਸੀ ਉਹ ਵੀ ਅਸੀਂ ਪੂਰੀ ਕੀਤੀ, ਬਾਕੀ ਜਿਹੜੀਆਂ ਮੰਗਾਂ ਰਹਿ ਗਈਆਂ ਉਹ ਸਾਰੀਆਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਆ, ਸਾਡੇ ਨਾਲ ਕੋਈ ਵੀ ਮੰਗਾਂ ਜਿਹੜੀਆਂ ਹੋਰ ਸੰਬੰਧਿਤ ਨਹੀਂ ਆ। ਪਰ ਜੇਕਰ ਕਿਸਾਨ ਸਾਡੇ ਘਰਾਂ ਦਾ ਘਿਰਾਓ ਕਰਨਾ ਚਾਹੁੰਦੇ ਆ ਜਾਂ ਐਮਐਲਏ ਦੇ ਘਰਾਂ ਦਾ ਘਿਰਾਓ ਕਰਨਾ ਚਾਹੁੰਦੇ ਆ, ਸਾਡੇ ਘਰ ਦਾ ਘਿਰਾਓ ਕਰਨਾ ਚਾਹੁੰਦੇ ਆ, ਬੇਸ਼ੱਕ ਦੀ ਕਰਨ, ਪਰ ਜਿਹੜੇ ਆਮ ਲੋਕ ਆ ਉਹਨਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਨਾ ਪਵੇ। ਕਿਉਂਕਿ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਵੱਲ ਕੂਚ ਕਰਨ ਲਈ ਕਿਹਾ ਸੀ ਤਾਂ ਉਦੋਂ ਭਗਵੰਤ ਮਾਨ ਦੇ ਇਹ ਬਿਆਨ ਆਏ ਸੀ ਕਿ ਮੈਂ ਉਦੋਂ ਮੀਟਿੰਗ ਦੇ ਵਿੱਚ ਤਾਂ ਵੀ ਚਲਾ ਗਿਆ ਸੀ, ਕਿਉਂਕਿ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਜਿਹੜੇ ਆ ਧਰਨੇ ਲਗਾਵਾਂਗੇ, ਵੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਜਿਹੜੀਆਂ ਰੇਲਾਂ ਰੋਕ ਲੈਂਦੇ ਹੋ, ਸੜਕਾਂ ਰੋਕ ਲੈਂਦੇ ਹੋ, ਜਿਹਦੇ ਕਰਕੇ ਜਿਹੜੇ ਆਮ ਲੋਕ ਆ ਉਹ ਖੱਜਲ ਖਰਾਬ ਹੁੰਦੇ ਆ, ਵੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਦੂਜੇ ਪਾਸੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਜਿਵੇਂ ਕਿ ਜੋਗਿੰਦਰ ਸਿੰਘ ਉਗਰਾਹਾਂ ਦੇ ਇਹ ਬਿਆਨ ਆਏ ਸੀ ਵੀ ਸਾਡਾ ਕੋਈ ਹੱਕ ਨਹੀਂ ਆ ਟ੍ਰੇਨਾਂ ਰੋਕਣ ਦਾ, ਸੜਕਾਂ ਰੋਕਣ ਦਾ, ਕਿਉਂਕਿ ਉਹਨਾਂ ਨੇ ਇਹ ਕਿ ਸਾਡੀਆਂ ਮੰਗਾਂ ਜਿਹੜੀਆਂ ਤੁਹਾਡੇ ਨਾਲ ਸੰਬੰਧਿਤ ਆ, ਨਾ ਕਿ ਸਾਨੂੰ ਟ੍ਰੇਨਾਂ ਰੋਕਣ ਦੀ ਕੋਈ ਸਾਨੂੰ ਸ਼ੌਂਕ ਆ ਅਤੇ ਨਾ ਹੀ ਸਾਨੂੰ ਸੜਕਾਂ ਰੋਕਣ ਦਾ ਕੋਈ ਸਾਨੂੰ ਸ਼ੌਂਕ ਆ। ਸਾਨੂੰ ਤਾਂ ਸਾਡੀਆਂ ਜਸਟ ਜਿਹੜੀਆਂ ਮੰਗਾਂ ਏ ਉਹ ਪੂਰੀਆਂ ਕਰਵਾਉਣ ਦੀ ਜਿਹੜੀ ਸਾਡੀ ਉਹ ਮੰਗ ਆ ਉਹ ਅਸੀਂ ਰੱਖਦੇ ਹਾਂ। ਪਰ ਭਗਵੰਤ ਮਾਨ ਨੇ ਇਹ ਸਾਡੇ 'ਤੇ ਜਿਹੜੇ ਝੂਠੇ ਇਲਜ਼ਾਮ ਲਗਾਏ ਆਗੇ ਵੀ ਜਿਹੜੇ ਕਿਸਾਨ ਆਗੂ ਆ ਇਹ ਜਿਹੜੀਆਂ ਟ੍ਰੇਨਾਂ ਰੋਕਦੇ ਆ ਅਤੇ ਸੜਕਾਂ ਰੋਕਦੇ ਆ, ਜਿਹਦੇ ਨਾਲ ਆਮ ਲੋਕਾਂ ਨੂੰ ਬਹੁਤ ਨੁਕਸਾਨ ਦੇਖਣ ਨੂੰ ਮਿਲਦਾ ਹੈ। ਤਾਂ ਜਿਹੜੇ ਆ ਕਿ ਖੱਜਲ ਖਰਾਬ ਹੁੰਦੇ ਆ ਆਮ ਲੋਕ, ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਇਹ ਕਹਿੰਦੇ ਆ ਕਿ ਸਾਨੂੰ ਟ੍ਰੇਨਾਂ ਰੋਕਣ ਜਾਂ ਸੜਕਾਂ ਰੋਕਣ ਦਾ ਕੋਈ ਨਹੀਂ, ਅਸੀਂ ਤਾਂ ਜੇ ਧਰਨਾ ਲਾਉਣਾ ਵੀ ਆ, ਅਸੀਂ ਸੜਕ ਦੇ ਇੱਕ ਸਾਈਡ ਹੋ ਕੇ ਵੀ ਅਸੀਂ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਜਾਰੀ ਰੱਖਾਂਗੇ। ਪਰ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਦੂਜੇ ਪਾਸੇ ਅਮਨ ਅਰੋੜਾ ਦਾ ਇਹ ਬਿਆਨ ਆਇਆ ਵੀ ਜੇਕਰ ਕਿਸਾਨ ਆਗੂ ਸਾਡੇ ਘਰਾਂ ਦਾ ਘਿਰਾਓ ਕਰਨਾ ਚਾਹੁੰਦੇ ਆ, ਮੰਤਰੀਆਂ ਦਾ ਜਾਂ ਐਮਐਲਏ ਦੇ ਘਰਾਂ ਦੇ ਘਿਰਾਓ ਕਰਨਾ ਚਾਹੁੰਦੇ ਵੀ ਆ, ਤਾਂ ਬੇਸ਼ੱਕ ਦੀ ਕਰਨ, ਪਰ ਉਹ ਜਿਹੜੇ ਆਮ ਲੋਕ ਆ ਉਹਨਾਂ ਨਾਲ ਉਹ ਜਿਹੜੇ ਖੱਜਲ ਖਰਾਬ ਨਾ ਹੋਣ। ਤੇ ਅੱਜ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਜਿਹੜੇ ਕਿਸਾਨ ਮਜ਼ਦੂਰ ਆ ਉਹਨਾਂ ਨੇ ਮੰਤਰੀਆਂ ਅਤੇ ਐਮਐਲਏ ਦੇ ਘਰਾਂ ਦੇ ਮੂਹਰੇ ਘਿਰਾਓ ਕੀਤਾ, ਕਿਉਂਕਿ ਉਹਨਾਂ ਨੇ ਇਹ ਕਿਹਾ ਕਿ ਜਦੋਂ ਸਾਡੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਜਦੋਂ ਪੀਲਾ ਪੰਜਾ ਚਲਾਇਆ ਗਿਆ ਸੀ ਤਾਂ ਸਾਡਾ ਜਿਹੜਾ ਉੱਥੇ ਸਮਾਨ ਸੀ ਉਹਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ। ਉੱਥੇ ਸਾਡਾ ਜਿਹੜੀਆਂ ਟਰਾਲੀਆਂ, ਗੈਸ ਸਿਲੰਡਰ ਸਾਰੇ ਚੋਰੀ ਕਰ ਲਿੱਤੇ ਗਏ ਸੀ। ਤਾਂ ਇਸ ਸਾਰੇ ਸਮਾਨ ਦੀ ਜਿਹੜੀ ਭਰਪਾਈ ਪੂਰੀ ਕਰਵਾਉਣ ਦੇ ਲਈ ਅਸੀਂ ਅੱਜ ਜਿਹੜੇ ਆ ਐਮਐਲਏ ਤੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰ ਰਹੇ ਆ। ਪਰ ਇੱਕ ਖਬਰ ਇਹ ਵੀ ਆ ਰਹੀ ਕਿ ਜਲੰਧਰ ਦੇ ਵਿੱਚ ਜਿਹੜੇ ਮੰਤਰੀਆਂ ਦਾ ਘਰ ਦਾ ਘਿਰਾਓ ਕੀਤਾ ਸੀ, ਜਦੋਂ ਉਸ ਇੱਕ ਕਿਸਾਨ ਵੀਰ ਦਾ ਇਹ ਬਿਆਨ ਹੈ ਕਿ ਜਦੋਂ ਅਸੀਂ ਮੰਤਰੀ ਦੇ ਘਰ ਦੇ ਅੰਦਰ ਐਂਟਰ ਹੋਣ ਲੱਗੇ ਸੀਗੇ ਵੀ ਲਿਖਤੀ ਅਸੀਂ ਜਿਹੜੇ ਐਪਲੀਕੇਸ਼ਨ ਜਿਹੜੀ ਫੜਾਉਣ ਲੱਗੇ ਸੀ ਵੀ ਜਿਹੜੇ ਸਾਡਾ ਖਰਚਾ, ਸਾਡਾ ਜਿਹੜਾ ਨੁਕਸਾਨ ਹੋਇਆ ਗਾ ਉਹਦਾ ਖਰਚਾ ਜਿਹੜਾ ਭਰਨਾ ਬਹੁਤ ਜ਼ਰੂਰੀ ਆ। ਤਾਂ ਜੇ ਦੂਜੇ ਪਾਸੇ ਜਿਹੜੇ ਪੁਲਿਸ ਪ੍ਰਸ਼ਾਸਨ ਆ, ਇੱਕ ਜਿਹੜੀਆਂ ਬੀਬੀਆਂ ਜਿਹੜੀਆਂ ਉੱਥੇ ਧਰਨੇ ਦੇ ਵਿੱਚ ਸ਼ਾਮਲ ਆ ਉਹਨਾਂ ਦੇ ਨਾਲ ਬਹੁਤ ਧੱਕਾ ਮੁੱਕੀ ਹੋਈ ਆ। ਉਹਨਾਂ ਨੇ ਇਹ ਕਿਹਾ ਕਿ ਜੇਕਰ ਬੀਬੀਆਂ ਦੇ ਨਾਲ ਜੇਕਰ ਲੇਡੀਜ਼ ਪੁਲਿਸ ਹੋਵੇ ਤਾਂ ਅਸੀਂ ਫੇਰ ਵੀ ਮੰਨ ਲਈਏ, ਪਰ ਜਿਹੜੇ ਖੁਦ ਜਿਹੜੇ ਪੁਲਿਸ ਮੁਲਾਜ਼ਮ ਆ ਉਹ ਬੀਬੀਆਂ ਦੇ ਨਾਲ ਧੱਕਾ ਕਰ ਰਹੇ ਆ, ਧੱਕਾ ਮੁੱਕੀ ਕਰ ਰਹੇ ਆ। ਇਹਦੇ ਉੱਪਰ ਵੀ ਅੱਜ ਕਿਸਾਨ ਮਜ਼ਦੂਰਾਂ ਦੇ ਬਹੁਤ ਵੱਡੇ ਬਿਆਨ ਆਏ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਲਈ ਜ਼ਰੂਰ ਸ਼ੇਅਰ ਕਰੋ।